ਇਹਨਾਂ ਦੀ ਇੱਕ ਰਿਲੇਟਿਵ ਹੈ ਅਰਸ਼ਪ੍ਰੀਤ ਕੌਰ ਉਹ ਜਿਹੜੀ ਅਰਸ਼ਦੀਪ ਕੌਰ ਉਹ ਮੈਰਿਟ ਸੀ ਨਿਸ਼ਾਨ ਸਿੰਘ ਨੂੰ ਜੋ ਕੋਈ ਡੇਰਵਾ ਬਨਾਨਕ ਏਰੀਆ ਦਾ ਰਹਿਣ ਵਾਲਾ ਹੈ ਉਹਨਾਂ ਦਾ ਮੈਰਿਟਲ ਮੈਰਿਟਲ ਡਿਸਪਿਊਟ ਸੀਗਾ ਔਰ ਆਪਸ ਵਿੱਚ ਕਾਫੀ ਕੜਤਨ ਪੈਦਾ ਹੋਈ ਸੀ ਉਹ ਜਿਹੜੀ ਅਰਸ਼ਦੀਪ ਹੋਰ ਹੈ ਇਹਨੂੰ ਆਪਣੇ ਪੇਕੇ ਇੱਥੇ ਲਿਆਏ ਸੀ ਅਬਰਸਰ ਇੱਕ ਬੇਟਾ ਵੀ ਸੀਗਾ ਦੀ ਕਸਟਡੀ ਨੂੰ ਲੈ ਕੇ ਅਕਸਰ ਇਹਨਾਂ ਦਾ ਵਿਵਾਦ ਚੱਲਦਾ ਰਹਿੰਦਾ ਸੀ ਤੇ ਗੁਰਲਾਲ ਤੇ ਉਹਦੀ ਜਿਹੜੀ ਵਾਈਫ ਹੈ ਪਰਮਜੀਤ ਕੌਰ ਇਹ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸ ਮੁਕਦਮੇ 'ਚ ਉੱਥੇ ਸਾਡਾ ਸੀਆਈਏ ਦੀ ਪਾਰਟੀ ਆਲਰੇਡੀ ਸਟੇਸ਼ਨਡ ਹੈ ਔਰ ਸਾਨੂੰ ਉਮੀਦ ਹੈ ਕਿ ਜਲਦੀ ਉਹ ਸਾਡੇ ਕੋਲ ਆ ਜਾਣਗੇ ਅੱਜ ਸਵੇਰੇ ਛਾਟਾ ਪੁਲਿਸ ਸਟੇਸ਼ਨ ਦੇ ਅੰਦਰ ਇੱਕ ਫਾਇਰਿੰਗ ਇਨਸੀਡੈਂਟ ਰਿਪੋਰਟ ਹੋਇਆ ਇਸ ਤੋਂ ਬਾਅਦ ਇਹ ਤਸਦੀਕ ਹੋਇਆ ਕਿ ਵਰਿੰਦਰ ਸਿੰਘ ਨਾਮ ਦੇ ਇੱਕ ਵਿਅਕਤੀ ਜਿਹੜੇ 40 ਸਾਲ ਜਿਨ੍ਹਾਂ ਦੀ ਉਮਰ ਸੀ ਉਹਨਾਂ ਨੂੰ ਕੁਝ ਬੰਦਿਆਂ ਨੇ ਉਹਨਾਂ 'ਤੇ ਇੱਕ ਫਾਇਰ ਕੀਤਾ ਜਿਹੜਾ ਉਹਨਾਂ ਦੀ ਗਰਦਨ 'ਚ ਲੱਗਿਆ ਔਰ ਅਨਫੋਰਚਨਟਲੀ ਉਹਨਾਂ ਦੀ ਮੌਤ ਹੋਈ ਹਸਪੀਟਲ ਜਾ ਕੇ ਇਹਦੇ 'ਚ ਜਿਹੜਾ ਬੈਕਗ੍ਰਾਉਂਡ ਹੈ ਮੋਟਿਵੇ ਸਾਹਮਣੇ ਆਇਆ ਕਿ ਜਿਹੜਾ ਇੱਕ ਮਰਨ ਵਾਲੇ ਆ ਬਰਿੰਦਰਤ ਸਿੰਘ ਹੁਣੀ ਇਹਨਾਂ ਦੀ ਇੱਕ ਰਿਲੇਟਿਵ ਹੈ ਅਰਸ਼ਪ੍ਰੀਤ ਕੌਰ ਉਹ ਜਿਹੜੀ ਅਰਸ਼ਦੀਪ ਕੌਰ ਉਹ ਮੈਰਿਟ ਸੀ ਨਿਸ਼ਾਨ ਸਿੰਘ ਨੂੰ ਜੋ ਕੋਈ ਡਰਬਾ ਬਨਾਨਕ ਏਰੀਆ ਦਾ ਰਹਿਣ ਵਾਲਾ ਹੈ ਉਹਨਾਂ ਦਾ ਮੈਰਿਟਰੀਅਲ ਮੈਰਿਟਲ ਡਿਸਪਿਊਟ ਸੀਗਾ ਔਰ ਆਪਸ ਵਿੱਚ ਕਾਫੀ ਕੜਤਨ ਪੈਦਾ ਹੋਈ ਸੀ ਤੇ ਉਸ ਤੋਂ ਬਾਅਦ ਜਿਹੜੀ ਅਰਸ਼ਦੀਪ ਕੌਰ ਆ ਇਹਨੂੰ ਆਪਣੇ ਪੇਕੇ ਇੱਥੇ ਲਿਆਏ ਸੀ ਅਬਰਸਰ ਇੱਕ ਬੇਟਾ ਵੀ ਸੀਗਾ ਜਿੱਦੀ ਕਸਟਡੀ ਨੂੰ ਲੈ ਕੇ ਅਕਸਰ ਇਹਨਾਂ ਦਾ ਵਿਵਾਦ ਚੱਲਦਾ ਰਹਿੰਦਾ ਸੀ ਪਹਿਲਾਂ ਵੀ ਇੱਕ ਲੜਾਈ ਝਗੜਾ ਹੋਇਆ ਉਦੋਂ 11/7 ਨੂੰ ਇਹਨਾਂ ਦੇ ਇਸ ਤਰ੍ਹਾਂ ਦਾ ਪਹਿਲਾਂ ਵੀ ਲੜਾਈ ਹੋਈ ਉਸ ਤੋਂ ਬਾਅਦ ਕਾਫੀ ਪੰਚਾਇਤੀ ਤੌਰ ਤੇ ਮੀਡੀਏਟਰਸ ਵਿੱਚ ਪੈ ਗਏ ਤੇ ਸਾਰਾ ਫੈਸਲਾ ਹੋ ਗਿਆ ਤੇ ਸ ਚੀਜ਼ਾਂ ਸੈਟਲ ਹੋ ਗਈਆਂ ਪਰ ਬੱਚੇ ਦੀ ਕਸਟਡੀ ਨੂੰ ਲੈ ਕੇ ਜਿਹੜਾ ਨਿਸ਼ਾਨ ਸਿੰਘ ਹੈ ਇਹ बार-बार बार-बार ਉਹਨਾਂ ਨੂੰ ਥ੍ਰੈਟ ਵੀ ਕਰਦਾ ਸੀ ਤੇ ਨਿਸ਼ਾਨ ਸਿੰਘ ਦੀ ਸਿਸਟਰ ਵੀ ਜਿਹੜੀ ਦੱਸਣ ਮੁਤਾਬਕ ਇਹਨਾਂ ਦੇ ਉਹ ਵੀ ਥ੍ਰੈਟ ਕਰਨ ਚ ਸ਼ਾਮਲ ਸੀਗੀ ਔਰ ਉਹਨਾਂ ਨੂੰ ਜਿਹੜਾ ਇਹ ਇਸ ਤਰ੍ਹਾਂ ਦੀਆਂ ਧਮਕੀਆਂ ਆਉਂਦੀਆਂ ਰਹਿੰਦੀਆਂ ਸੀ ਸੋ ਇਹਦੇ ਵਿੱਚ ਜਿਹੜੇ ਐਫ ਆਈ ਆਰ ਦੇ ਮੁਤਾਬਕ ਨਿਸ਼ਾਨ ਸਿੰਘ son of ਵਿਵੇnder ਸਿੰਘ ਚੱਕਾਂ ਵਾਲੀ ਪੀਐਸ ਟੇਰਾ ਬਾਬਾ ਨਾਨਕ ਗੁਰਲਾਲ ਸਿੰਘ son of ਸੁਖਦੇਵ ਸਿੰਘ ਚੰਬਾ ਡਿਸਟ੍ਰਿਕਟ ਤਰਨਤਾਰ ਪਰਮਜੀਤ ਕੌਰ ਵਾਈਫ ਆਫ ਗੁਰਲਾਲ ਸਿੰਘ ਜੋ ਕਿ ਨਿਸ਼ਾਨ ਸਿੰਘ ਦੀ ਸਿਸਟਰ ਹੈ ਤੇ ਪਣੋਈਆ ਗੁਰਲਾਲ ਸਿੰਘ ਦਵਿੰਦਰ ਸਿੰਘ son of ਕਰਨੈਲ ਸਿੰਘ ਚੱਕਾਂ ਵਾਲੀ ਪੀਐਸ ਡੇਰਾ ਬਾਬਾ ਨਾਨਕ ਤੇ ਮਨਜੀਤ ਕੌਰ ਇਹ ਵਾਈਫ ਆਫ ਦਵਿੰਦਰ ਜਿਹੜੀ ਚੱਕਾਂ ਵਾਲੀ ਪੀਐਸ ਡੇਰਾ ਬਾਬਾ ਨਾਨਕ ਦੇ ਨੇ ਇਸ ਤੋਂ ਇਲਾਵਾ ਦੋ ਬੰਦੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਵੀ ਸਸਪੈਕਟਸ ਦੇ ਨਾਮ ਸਾਹਮਣੇ ਆ ਗਏ ਨੇ ਸੋ ਇਹਦੇ ਵਿੱਚੋਂ ਬੜੀ ਇਮੀਡੀਏਟ ਰਸੀ ਕਾਰਵਾਈ ਕੀਤੀ ਉਹਦੇ ਦੀ ਟੀਮਾਂ ਬਣਾਈਆਂ ਗਈਆਂ ਤੇ ਗੁਰਲਾਲ ਤੇ ਉਹਦੀ ਜਿਹੜੀ ਵਾਈਫ ਹੈ ਪਰਮਜੀਤ ਕੌਰ ਇਹ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸ ਮੁਕਦਮੇ 'ਚ ਪੁੱਛਗਿੱਛ ਜਾਰੀ ਹੈ ਜਿਹੜੇ ਦੋ ਜਿਨ੍ਹਾਂ ਨੇ ਮਰਡਰ ਨੂੰ ਅਕਿਊਜ਼ ਜਿਹੜੇ ਜਿਨ੍ਹਾਂ ਨੇ ਮਰਡਰ ਨੂੰ ਅੰਜਾਮ ਦਿੱਤਾ ਉਹ ਵੀ ਉੱਥੇ ਸਾਡੀ ਪਾਰਟੀ ਗਈ ਹੋਈ ਹੈ ਸਾਡੀ ਸਾਨੂੰ ਕਾਫੀ ਕਲੀਅਰ ਹੈ ਇਸ ਗੱਲ ਬਾਰੇ ਔਰ ਪੂਰਾ ਡਾਊਟ ਹੈ ਕਿ ਡੇਰਾਪਾ ਬਨਾਣਾ ਕੇਰੀਏ ਦੇ ਸਸਪੈਕਟ ਨੇ ਉਹ ਉੱਥੇ ਸਾਡਾ ਸੀਆਈਏ ਦੀ ਪਾਰਟੀ ਆਲਰੇਡੀ ਸਟੇਸ਼ਨਡ ਹੈ ਔਰ ਸਾਨੂੰ ਉਮੀਦ ਹੈ ਕਿ ਜਲਦੀ ਉਹ ਸਾਡੇ ਕੋਲ ਆ ਜਾਣਗੇ। ਉਹ ਇਹਦੇ ਤੇ ਜਿਹੜੇ ਸਾਡੇ ਸੀਨੀਅਰ ਆਫਸਰ ਸਾਰੇ ਇਨਵੈਸਟੀਗੇਸ਼ਨ ਨੂੰ ਆਪ ਦੇਖ ਰਹੇ ਨੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਦੀ ਰੈਨ ਮਾਈਚ ਔਰ ਮੈਨੂੰ ਉਮੀਦ ਹੈ ਕਿ ਦੋ ਜਿਹੜੇ ਅਕਿਊਜ਼ ਫੜੇ ਜਾ ਚੁੱਕੇ ਨੇ ਬਾਕੀ ਵੀ ਬਹੁਤ ਜਲਦੀ ਅਸੀਂ ਅਰੈਸਟ ਕਰ ਲੇ